ਯੂਐਸਏ ਵਾਲੇ ਟ੍ਰੈਕਰ ਡਰਾਈਵਰ ਹਰਜਿੰਦਰ ਸਿੰਘ ਨੂੰ ਨਹੀਂ ਹੋਈ 45 ਸਾਲ ਦੀ ਸਜ਼ਾ ਪਿੰਡ ਵਾਲਿਆਂ ਨੇ ਸਾਹਮਣੇ ਆ ਕੇ ਦੱਸੀ ਕੇਸ ਦੀ ਮੌਜੂਦਾ ਸਥਿਤੀ ਆਓ ਤੁਹਾਨੂੰ ਵੀ ਦੱਸਦੇ ਹਾਂ ਬਾਪੂ ਜੀ ਕੀ ਨਾਮ ਆਪਣਾ ਬਲਦੇਵ ਸਿੰਘ ਕਿੱਥੋਂ ਦੇ ਰਹਨਾਂ ਦੇ ਇਹਨੂੰ ਰਟੌਰ ਇਸੇ ਤਰੀਕੇ ਨਾਲ। ਅਰ ਜਿੰਦਰ ਇੱਕ ਲੜਕਾ ਤੋਂ ਜਿਹੜਾ ਪਿੰਡ ਦਾ ਕਿਸ ਤਰੀਕੇ ਦਾ ਸੁਭਾਸੀ ਘਟਨੀ ਮੇਲ ਜਨ ਹੋਇਆ ਜਾਂ ਉਹਦੇ ਪਰਿਵਾਰ ਬਾਰੇ ਕੀ ਜਾਣਕਾਰੀ? ਬਹੁਤ ਵਧੀਆ ਪਰਿਵਾਰ ਸੀ ਜੀ। ਜੀ। ਮੇਰਾ ਜਾਨਾ ਹੀ ਹੋਣਾ ਮੇਰੇ ਮਾਪਿਆਂ ਦਾ। ਇੱਕ ਉਹਦਾ ਵੱਡਾ ਭਾਈ ਹੈ। ਜੀ। ਔਰ ਉਹਦੇ ਭਾਈ ਮਿਸਲ ਜੋ ਦੀ ਭਝਾਈ ਦੀ ਹੈ ਇੱਕ ਉਹਨਾਂ ਦੀ ਮਾਤਾ ਜੀ ਨੇ। ਜੀ। ਇਹੀ ਪਰਿਵਾਰ ਸੀ ਫਾਦਰ ਉਹਨਾਂ ਦੀ ਇਹਨਾਂ ਦੇ ਘਰ ਤੋਂ ਬਾਕੀ ਦੱਸੋ ਚੁੱਕੀ ਹੈ। ਜੀ। ਔਰ ਉਹ ਲੜਕਾ ਆਪਣੀ ਕਮਾਈ ਵਾਸਤੇ ਕੁਛ ਪੜੀ ਆਪਣੀ ਗਹਣੇ ਪਾ ਕੇ ਗਿਆ ਸੀਗਾ। ਉਹਦਾ ਇੱਕੋ ਹੀ ਮਕਸਦ ਸੀ ਆਪਣੇ ਸੁਪਨੇ ਪੂਰੇ ਕਰਨ ਦਾ 2018 ਦੇ ਵਿੱਚ ਉਹ ਗਿਆ ਹੈ ਔਰ ਜਦੋਂ ਉਹਨੂੰ ਜਾਂਦਿਆਂ ਰੈਸ਼ ਕੀਤਾ ਗਿਆ ਉਸ ਤੋਂ ਬਾਦਾਂ ਉਹਦੀ ਇਨਕੁਆਇਰੀ ਹੋਈ ਬਹੁਤ سارے ਲੋਕਾਂ ਨੇ ਉਹਦੀ ਸਪੋਰਟ ਕੀਤੀ ਜਿਦੇ ਵਿੱਚ ਉਹਨੂੰ 5000 ਡਾਲਰ ਭਰਨਾ ਪਿਆ ਔਰ ਉੱਥੋਂ ਦੀ ਉਹਨੂੰ ਰਹਿਣ ਵਾਸਤੇ ਪਰਮਿਸ਼ਨ ਮਿਲ ਗਈ ਉਸ ਤੋਂ ਬਾਦਾਂ ਉਹ ਲਾਇਸੈਂਸ ਬਣਿਆ 2021 ਦੇ ਵਿੱਚ ਉਹ ਜਿਹੜਾ ਲਾਇਸੈਂਸ ਹੈ ਉਹ ਵੀ ਲੀਗਲ ਤੌਰ ਤੇ ਬਣਾਇਆ ਕਿਉਂਕਿ ਉਹਦੀ ਸਾਰੀ ਇੰਟਰਵਿਊ ਲੈ ਕੇ ਉਹ ਰਿਸੈਂਸ ਬਣਾਇਆ ਗਿਆ ਜੀ ਜੀ ਅੱਜ ਜੇ ਉਹਦਾ ਕਸੂਰ ਮੰਨਦੀ ਹੈ ਗਵਰਨਮੈਂਟ ਤੇ ਫਿਰ ਜਿਨ੍ਹਾਂ ਨੇ ਲਾਇਸੈਂਸ ਬਣਾਇਆ ਕਿਉਂਕਿ 5 ਸਾਲ ਉਹ ਡਰਾਈਵ ਹੀ ਕਰਦਾ ਰਿਹਾ ਉਹਨੂੰ ਸਾਰੇ ਉਸਮ ਦੇ ਕਈ ਕਾਨੂੰਨ ਦਾ ਪਤਾ ਸੀ ਜੀ ਤੇ ਇਹ ਹੋਣੀ ਤੇ ਕਿਸੇ ਕੋਈ ਵੀ ਸੜਕ ਤੇ ਜਾਂਦੇ ਆ ਵਾਪਸ ਆਉਂਦੀ ਹੈ ਉਹਦਾ ਕੋਈ ਨਿੱਜੀ ਉਹਨਾਂ ਨਾਲ ਦੁਸ਼ਮਣੀ ਨਹੀਂ ਸੀ ਇਹ ਗੱਲ ਜਰੂਰ ਮਾਰੀ ਹੋਈ ਹੈ ਕਿਤਨਾ ਲੋਕਾਂ ਦੀ ਜਾਨ ਹੋਈ ਹੈ ਉਹਨਾਂ ਦੀ ਜਾਨ ਚਲੀ ਗਈ ਹੈ ਤੇ ਅਸੀਂ ਤੇ ਅਪੀਲ ਕਰਾਂਗੇ ਪੰਜਾਬ ਗਵਰਨਰ ਸ੍ਰੀ ਭਗਵੰਤ ਮਾਨ ਜੀ ਨੂੰ ਕਿਉਂਕਿ ਮੈਂ ਵੀ ਆਮ ਆਦਮੀ ਪਾਰਟੀ ਦਾ ਪਿੰਡ ਦਾ ਸੱਜਣ ਹਾਂ ਕਿ ਉੱਥੋਂ ਦੀ ਸਰਕਾਰ ਨਾਲ ਮੇਲਜੋਲ ਕਰਕੇ ਉਹਨਾਂ ਪ੍ਰਤੀ ਜਿੰਨਾ ਵੀ ਹੋ ਸਕੇ ਕੰਮ ਤੋਂ ਕੰਮ ਸਹਾ ਵਾਸਤੇ ਬੇਨਤੀ ਕੀਤੀ ਜਾਵੇ ਤੇ ਉਹਨਾਂ ਨੂੰ ਇਹ ਕਿਹਾ ਜਾਵੇ ਕਿ ਉਹ ਲੀਗਲ ਤੌਰ ਤੇ ਗਿਆ ਦੇ ਚਾਹੋ ਦੋ ਨੰਬਰ ਤੇ ਡੋਂਕੀ ਲਾ ਕੇ ਸੀ ਲੇਕਿਨ ਜਿਹੜਾ ਉਹਨੂੰ ਲਾਇਸੈਂਸ ਮਿਲਿਆ ਉਹ ਤੇ ਲੀਗਲ ਮਿਲਿਆ ਨਾ ਜਿਹਨਾਂ ਨੇ ਉਹਨੂੰ ਲਾਇਸੈਂਸ ਦਿੱਤਾ ਆ ਉਹ ਵੀ ਜੋ ਸਾਨੂੰ ਸੁਨੇਹਾ ਆਇਆ ਐਨਕੁਆਇਰੀ ਕੀਤੀ ਉਹਦੇ ਚ ਪੱਕਾ ਹੋਊਗਾ ਤਾਂ ਹੀ ਦੱਸਣ ਸਕਦਾ ਹੋਗਾ ਸਰਕਾਰ ਬਿਲਕੁਲ ਜੀ ਜੇ ਉਹਨੂੰ ਲਾਇਸੈਂਸ ਉਹ ਨਾ ਦੇਂਦੇ ਪੱਕਾ ਨਾ ਹੋਇਆ ਹੁੰਦਾ ਤੇ ਉਹ ਲਾਇਸੈਂਸ ਹੀ ਨਹੀਂ ਦੇਣ ਦੇ ਯੋਗ ਜਿਸ ਤਰੀਕੇ ਦਾ ਪਤੀਰਾ ਕੀਤਾ ਜਾ ਰਿਹਾ ਦਸਤਾਵ OD ਦੀ ਉਤਾਵੀ ਦਿੱਤੀ ਗਈ ਉਹ ਇਹ ਸਭ ਤੋਂ ਇੱਕ ਕਾਨੂੰਨੀ ਹਰਕਤ ਆ ਕਿ ਉਥੋਂ ਦੇ ਉਸ ਪੁਲਿਸ ਨੂੰ ਇਹ ਨਹੀਂ ਚਾਹੀਦਾ ਕਿ ਇੱਕ ਸਰਦਾਰ ਬੰਦੇ ਦੀ ਦਸਤਾਰ ਉਤਾਰਨ ਦੀ ਜਵੇ ਮੈਂ ਉਹਦੀ ਫੋਟੋ ਵੀਡੀਓ ਵੀ ਦੇਖ ਰਿਹਾ ਸੀ ਜਿਹਦੇ ਵਿੱਚ ਉਹਨੂੰ ਪਰਨਾ ਬੰਨਣ ਦੀ ਇਜਾਜ਼ਤ ਨਹੀਂ ਔਰ ਉਹਨੇ ਕਿਸੇ ਵળે ਆਪਣੇ ਬਾਵਾ ਹੰਬੀਆਂ ਕਰਨ ਜਦੋਂ ਬਾਵਾ ਕਿੱਤਿਆਂ ਉਹਦੀਆਂ ਵੀ ਉਹ ਵੀ ਨੀਚੇ ਕਿੱਤਿਆਂ ਜਿਹੜੀ ਕਿ ਉਥੋਂ ਦੀ ਇਸ ਪੁਲਿਸ ਵਾਲੋ ਇੱਕ ਕਾਨੂੰਨੀ ਹਰਕਤ ਆ ਸੋ ਉਹਦੇ ਉੱਤੇ ਵੀ ਮੈਂ ਉਥੋਂ ਦੇ ਵਸਨੀਕ ਜਿਹੜੇ ਕਿ ਪੰਜਾਬੀ ਭਰਾ ਸਾਡੇ ਰਹ ਰਹੇ ਨੇ ਜਿਹੜਾ ਕਿ ਬਹੁਤ ਵੱਡਾ ਸੰਘਰਸ਼ ਕਰ ਰਹੇ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਹਾਡੇ ਉਹ ਨਜ਼ਦੀਕ ਸੀਗੇ ਉਹਦੀ ਜਿੰਨੀ ਵੀ ਹੈਲਪ ਹੋਵੇ ਹੈਲਪ ਕੀਤੀ ਜਾਵੇ ਉਹਨੂੰ ਬੇਸ਼ੱਕ ਰਿਪੋਰਟ ਕੀਤਾ ਜਾਵੇ ਆਪਣੇ ਮਾਪੇ ਉਹਦੇ ਕੋਲ ਆਜੇ ਪਿੰਡ ਵਛਾੜ ਕੇ ਆਪਣਾ ਗੁਜ਼ਾਰਾ ਕਰ ਲਵੇਗਾ ਸੋ ਇਹੀ ਅਪੀਲ ਹੈ ਆਪਕੇ ਵੱਤੋਂ ਵੱਦੋਂ ਦੀ ਸਹਿਯੋਗ ਦੀ ਹਾਂਜੀ ਭਾਈ ਜੀ ਕੀ ਨਾਮ ਆਪਣਾ ਮੇਰਾ ਨਾਮ ਲਵਜੋ ਸਿੰਘ ਹੈ ਜੀ ਹਾਂ ਕਿਹੜਾ ਪਿੰਡ ਜੀ ਪਿੰਡ ਰਟੌੜਾ ਜੀ ਇਹ ਤੁਹਾਡੇ ਪਿੰਡ ਦਾ ਇੱਕ ਨੌਜਵਾਨ ਹੈ ਜਿਹੜਾ ਵਿਦੇਸ਼ ਦੇ ਵਿੱਚ ਇੱਕ ਟਰੱਕ ਡਰਾਈਵਰ ਸੀਗਾ ਇੱਕ ਹਾਦਸਾ ਹੋ ਗਿਆ ਉੱਥੇ ਤੇ ਉਸ ਨੂੰ ਜਿਹੜੀ ਸਜ਼ਾ ਸੁਣਦੀ ਗੱਲ ਚੱਲ ਰਹੀ ਹੈ ਹਾਂਜੀ ਉਹ ਨਾ ਅਸੀਂ ਲੜਕੇ ਦਾ ਤੇ ਕਿਸ ਤਰੀਕਾਰੋਂ ਲੱਭਾ ਜੀ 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 ਉਹਦਾ ਨਾਮ ਹਰਜਿੰਦਰ ਸਿੰਘ ਆ ਤੇ ਬਹੁਤ ਵਧੀਆ ਮੁੰਡਾ ਸੀ ਜੀ ਕਿ ਨਾ ਕੋਈ ਮਾੜੀ ਗੱਲ ਨਹੀਂ ਕਰਦਾ ਸਭ ਨਾਲ ਵਧੀਆ ਰਹਿੰਦਾ ਸੀ ਜੀ ਜਿਹੜਾ ਚਲੋ ਹਾਸਾ ਆਇਆ ਵਾ ਉਹਦੇ ਹੱਥ ਵਸ ਨਹੀਂ ਨਾ ਹੀ ਉਹਨੇ ਜਾਣ ਕੇ ਉਹ ਚੀਜ਼ ਕੀਤੀ ਸੀ ਉਹਦੇ ਗੜਾ ਮਾਈਂਡ ਦੇ ਵਿੱਚ ਹੈਗਾ ਹੀ ਕਿ ਜਿਹੜੇ ਤਿੰਨ ਗੋਰੇ ਮਰੇ ਆ ਜੀ ਉਹਨਾਂ ਦਾ ਗੜੀ ਉਹਦੀ ਦੁਸ਼ਮਣੀ ਸੀ ਜੀ ਉਹ ਤੇ ਚਾਨਕੀ ਹੋ ਗਿਆ ਜੋ ਵੀ ਹੋਇਆ ਤੇ ਉਹਦਾ ਪਿੰਡ ਦੇ ਵਿੱਚ ਮਿਲੇ ਵਿੱਚ ਨਹੀਂ ਉਹਨਾਂ ਪਹਿਲਾਂ ਮਿਲਿਆ ਕਦੀ ਹਾਂਜੀ ਹਾਂਜੀ ਸਕੂਲ ਟਾਈਮ ਫਰੈਂਡ ਹੀ ਪੜ੍ਹਦੇ ਰਹੇ ਸੀ ਅੱਛਾ ਜੀ ਤੇ ਬਾਅਦ ਦੇ ਵਿੱਚ 2018 ਪਲੱਸ 2 ਤੱਕ ਬਈ ਅੱਛਾ ਜੀ ਬਾਜ 2018 ਦੇ ਵਿੱਚ ਉਹ ਬਾਹਰ ਚਲਾ ਗਿਆ ਬਾਹਰ ਜਾਣ ਦਾ ਕਾਰਨ ਕੀ ਸੀਗਾ ਕਿ ਕਿਹੜੇ ਹਾਲਾਤਾਂ 'ਚ ਬਾਹਰ ਗਿਆ ਉਹ ਬਾਹਰ ਵੇਖੋ ਜੀ ਘਰ ਕੋਈ ਖੁਸ਼ੀ ਨੂੰ ਨਹੀਂ ਛੜਦਾ ਮਜਬੂਰੀਆਂ ਹੁੰਦੀਆਂ ਵਾਂ ਘਰ ਦੇ ਹਾਲਾਤ ਇਹੋ ਜਿਹੇ ਗੋਜੇ ਹੁੰਦੇ ਆ ਬੰਦੇ ਦੇ ਜਿਹੜੇ ਕੋਈ ਬਾਹਰ ਸ਼ੇਅਰ ਨਹੀਂ ਕਰ ਸਕਦਾ ਮਜਬੂਰੀਆਂ ਤੌਰ ਤੇ ਉਹ ਨੌਜਵਾਨ ਬਾਹਰ ਗਿਆ ਸੀ ਪਰਿਵਾਰ 'ਚ ਕੋਣ ਕੋਣ ਰਹਿੰਦਾ ਦੇ ਪਰਿਵਾਰ 'ਚ ਉਹਦੇ ਮੰਮੀ ਆ ਤੇ ਉਹਦਾ ਵੱਡਾ ਭਰਾ ਵਾ ਡੈਡੀ ਉਹਦੇ ਦੀ ਡੈਥ ਹੋ ਗਈ ਸੀ ਜਿੱਦਾਂ ਉੱਥੇ ਹਾਦਸਾ ਵਾਪਰਿਆ ਹੋਣਾ ਸਜਾਦੀਨ ਦੀ ਗੱਲ ਚੱਲ ਰਹੀ ਆ ਪੰਜਾਬ ਦੇ ਵਿੱਚੋਂ ਵੀ ਵਿਰੋਧ ਹੋ ਰਿਹਾ ਆ ਕੀ ਹੱਦ ਆ ਵਾਪਰ ਗਿਆ ਲੇਕਿਨ ਕਹਿੰਦੇ 28 ਸਾਲਾਂ ਦੇ ਨੌਜਵਾਨ ਨੂੰ 42 ਸਾਲ ਦੀ ਸਜ਼ਾ ਸੁਣਾਈ ਗਈ ਚੱਲ ਰਹੀ ਹੈ ਇਹ ਤਾਂ ਹੀ ਵੇਖੋ ਗਲਤ ਹੈ ਸਾਰੀ ਜ਼ਿੰਦਗੀ ਉਹਦੀ ਨੰਗ ਜਾਣੀਆ ਇੱਕ ਹਿਸਾਬ ਦੀ ਉਹਨੇ ਮੌਤ ਹੀ ਆਪਣੀ ਮੰਗਣੀ ਆ ਇਹ ਚੀਜ਼ ਬਹੁਤ ਗਲਤ ਹੈ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਆਂ ਕਿ ਨੌਜਵਾਨ ਦੀ ਸਹਾਇਤਾ ਕੀਤੀ ਜਾਵੇ ਉਹਦੇ ਹਾਲ ਵੀ ਥੋੜਾ ਕਿ ਧਿਆਨ ਦਿੱਤਾ ਜਾਵੇ ਪਰਿਵਾਰ ਤੋਂ ਪਿੱਛੋਂ ਵਿਚਾਰਾ ਠੀਕ ਠਾਕ ਆ ਕੋਈ ਬਹੁਤਾ ਤਕੜਾ ਨਹੀਂ ਆ ਵਾਇਰਲ ਹੋ ਰਹੀ ਹੈ ਵੀ ਉਹਦਾ ਭਰਾ ਵੀ ਗ੍ਰਿਫਤਾਰ ਹੋਇਆ ਕੋਈ ਹੈਗੀ ਇਹੋ ਜੀ ਗੱਲ ਨਹੀਂ ਨਹੀਂ ਭਾਈ ਉਹਦਾ ਭਰਾ ਇੱਥੇ ਇੰਡੀਆ ਬੈਠਾ ਵਾ ਖੇਤੀਬਾੜੀ ਕਰਦਾ ਵਾ ਅੱਛਾ ਅੱਛਾ ਉਹ ਜਿਹੜੀ ਗੱਲ ਕਹਿ ਰਹੇ ਹੋ ਬਿਲਕੁਲ ਗਲਤ ਹੈ। ਪਰਿਵਾਰ ਦੀ ਹਾਲਤ ਕੀ ਆ ਸੁੱਤ ਵੈਸੇ ਮਾਲਾ ਜੀ ਦੇ ਪਰਿਵਾਰ ਦੇ ਵੇਖੋ ਜੀ ਪਰਿਵਾਰ ਸਾਰਾ ਸਦਮੇ 'ਚ ਹੀ ਆ ਇਸ ਟਾਈਮ ਜਿੰਨਾਂ ਅੱਗੇ ਵੀ ਨਹੀਂ ਆ ਰਿਹਾ ਇਹ ਰਾਜ ਜਿੰਨਾਂ ਦਾ ਨੌਜਵਾਨ ਪੁੱਤ 28 ਸਾਲਾਂ ਦਾ ਇਹ ਨਾਲ ਇਹ ਕੰਮ ਹੋ ਜਾਣਾ ਉਹ ਪਰਿਵਾਰ ਸਦਮੇ 'ਚ ਹੀ ਹੈ ਜੀ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਹੁਣ ਬਹੁਤ ਸਾਰਾ ਸੋਸ਼ਲ ਮੀਡੀਆ ਵੀ ਅਰਦਾਸ ਵੀ ਕਰ ਰਹੇ ਨੇ ਲੋਕ ਹਾਂਜੀ ਪਰਦੇ ਵਿੱਚ ਕੀ ਕਹਿਣਾ ਚਾਹੋਗੇ ਅਸੀਂ ਦੇ ਸਰਕਾਰ ਅੱਗੇ ਉਹ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਨੌਜਵਾਨ ਦਾ ਸੋਚਿਆ ਜਾਵੇ ਉਹਦੀ ਸਿਹਤਾਂ ਕੀਤੀ ਜਾਵੇ ਇੰਨੀ ਤਗੜੀ ਉਹਨੂੰ ਸਜ਼ਾ ਨਾ ਦਿੱਤੀ ਜਾਵੇ ਜੀ ਉਹ ਗੱਲ ਤੇ ਜੀ ਮਾਈ ਜੀ ਕੀ ਨਾਮ ਆਪਣਾ ਮੇਰਾ ਨਾਮ ਹੈ ਜੀ ਸਰਪੰਚ ਜੇਸ਼ੰਦੀਪ ਸਿੰਘ ਪਿੰਡ ਰਟੋਲ ਵੇਲੇ ਹਾਂ ਮੇਰੇ ਕੀ ਨਾਮ ਦੀ ਆਪਣਾ ਮੇਰਾ ਨਾਮ ਜਸ਼ਿੰਦੀਪ ਸਿੰਘ ਸਰਪੰਚ ਪਿੰਡ ਰਟੌਲ ਵੇਲੇ ਹਾਂ ਤੋਂ। ਵੀਰੀ ਇੱਕ ਆ ਜਿੰਦਾ ਮਰਕਾ ਕੋੜੇ ਪਿੰਡ ਦਾ ਜਿਹੜਾ ਵਿਦੇਸ਼ ਦੇ ਵਿੱਚ ਇਸ ਵਕਤ ਨੂੰ ਦੱਸਿਆ ਜਾਦਾ ਕਿ ਬਾਦਸ਼ਾਹ ਹੋ ਗਿਆ, ਐਕਸੈਂਟ ਹੋ ਗਿਆ ਤੇ ਉਸ ਨੂੰ 50 ਸਾਲ ਦੀ ਤਕਰੀਬਨ ਸੜਾ ਸ਼ਗੋਣ ਦੀ ਗੱਲ ਹੋ ਰਹੀ ਹੈ। ਕਿਦਾਂ ਦਾ ਲੜਕਾ ਸੀਗਾ ਕੀ ਕੁਝ ਪਰਵਾਹ ਦੇ ਹਾਲਾਤ ਨਹੀਂ ਸੀ ਜਾਣੋ ਚਾਹੀਦੇ। ਵੇਖੋ ਜੀ ਜੋ ਬੀਤੇ ਦਿਨ ਯੂਐਸਏ ਵਿੱਚ ਹਸਾ ਹੋਇਆ ਵਾ ਤੇ ਨਗਰੇ ਪਰਿਵਾਰ ਦੇ ਵੀ ਜੀ ਮਰੇ ਆ। ਸਾਨੂੰ ਉਹਨਾਂ ਦਾ ਵੀ ਦੁੱਖ ਆ ਤੇ ਸਾਡੇ ਪਿੰਡ ਦਾ ਨੌਜਵਾਨ ਹਰਜਿੰਦਰ ਸਿੰਘ ਇਹਦਾ ਵੀ ਸਾਨੂੰ ਬੜਾ ਦੁੱਖ ਆ। ਤੇ ਬਹੁਤ ਹੀ ਜ਼ਿਆਦਾ ਚੰਗਾ ਵੀਰੇ ਤੇ ਜੀ ਵੇਖੋ ਜੀ ਨਾ ਤੇ ਉਹਦੀ ਕੋਈ ਨਿੱਜੀ ਮਸਲਾ ਹੈ ਕੋਈ ਨਾ ਉਹਦਾ ਕੋਈ ਹੈ ਰੋਡ ਤੇ ਜਾਂਦੇ ਐਕਸੀਡੈਂਟ ਹੋ ਗਿਆ ਕਿਸੇ ਤੋਂ ਵੀ ਹੋ ਸਕਦਾ ਆਪਣੇ ਤੋਂ ਵੀ ਹੋ ਸਕਦਾ ਬਾਕੀ ਰਹੀ ਗੱਲ ਵੇਖੋ ਜੀ ਬੜੀਆਂ ਫਾਵਾਂ ਡਾਲ ਰਹੇ ਆ ਕਿ 40 ਸਾਲ ਦੀ 45 ਸਾਲ ਦੀ ਸਜ਼ਾ ਹੋਗੀ ਇਹੋ ਜੀ ਕੋਈ ਗੱਲ ਨਹੀਂ ਆ ਤੇ 27 ਤਰੀਕ ਨੂੰ ਸੁਣਵਾਈ ਉਸ ਤੋਂ ਬਾਅਦ ਪਤਾ ਲੱਗੂਗਾ ਜੀ ਤੇ ਵੀ ਕਿਦਾਂ ਇਥੋਂ ਲਿਆ ਸੀ ਦਾ ਕਿਹੜੇ ਹਾਲਤਾਂ ਲਿਆ ਸੀਗਾ ਆ ਗੈਰ ਕਾਨੂੰਨੀ ਤਰੀਕਾ ਨਾਲ ਗਿਆ ਸੀ ਜਾਂ ਕਾਨੂੰਨੀ ਤਰੀਕੇ ਨਾਲ ਗਿਆ ਸੀ ਕਿਉਂਕਿ ਉਸ ਕੋਲ ਆ ਕੇ ਚਾਚਾ ਬਣ ਗਿਆ ਫੁਛੀ ਨਹੀਂ ਨਹੀਂ ਵੇਖੋ ਜੀ 2018 ਚ ਗਿਆ ਹੈ ਉਦੋਂ ਡਾਂਕੀ ਲਾ ਕੇ ਗਿਆ ਹੈ ਤੇ ਉੱਥੇ ਕੰਮ ਸ਼ੁਰੂ ਕਰਦਾ ਹੀ ਕਰ ਰਿਹਾ ਹੈ ਨਹੀਂ ਇੰਨੀ ਨੌਲੇਜ ਨਹੀਂ ਹੈ ਪਹਿਲਾਂ ਜਾਂਦਿਆਂ ਦੇ ਟਰੱਕ ਦਾ ਮਿਲਦਾ ਨਹੀਂ ਹੈ ਏਦਾਂ ਹੀ ਜਾ ਕੇ ਤੇ ਲੀਵਰ ਕਰਦਾ ਹੋਊਗਾ ਜਾਂ ਕਿਤੇ ਕੋੜ ਚ ਪਰਿਵਾਰ ਚ ਉਹਨਾਂ ਦੀ ਮਾਤਾ ਜੀ ਆ ਤੇ ਬ੍ਰਦਰ ਆ ਤੇ ਉਹਨਾਂ ਦੇ ਪਿਤਾ ਜੀ ਦੀ ਡੈਥ ਹੋ ਗਈ ਹੈ ਹਮਾ ਪਰਿਵਾਰ ਵੀ ਬੜਾ ਵਧੀਆ ਪਰਿਵਾਰ ਦੇ ਚੰਗੇ ਕਰੋ ਕਿ ਹਾਲਾਤਾਂ ਦੇ ਮਾਰੇ ਗਰੀਬੀ ਨਹੀਂ ਵਧੀਆ ਠੀਕ ਹੈ ਪਰਿਵਾਰ ਠੀਕ ਹੈ ਹਾਂਜੀ ਕੀ ਮੰਗ ਕਰਦੇ ਹੋ ਸਰਕਾਰ ਨੂੰ ਪ੍ਰਸ਼ਾਸਨ ਨੂੰ ਅਪੀਲ ਅਸੀਂ ਇਹ ਕਰਦੇ ਆਂ ਭਗਵਾਨ ਜਮਾਨ ਸਰਕਾਰ ਨੂੰ ਕਿ ਸੈਂਟਰਲ ਸਰਕਾਰ ਦੇ ਨਾਲ ਗੱਲ ਕੀਤੀ ਜਾਵੇ ਤੋਂ ਅੱਗੇ ਟਰੰਪ ਸਰਕਾਰ ਦੇ ਨਾਲ ਅਪੀਲ ਕਰਨ ਤੇ ਵੀਰ ਨੂੰ ਘੱਟ ਤੋਂ ਘੱਟ ਜਿਹੜੀ ਸਜ਼ਾ ਹੋਵੇ ਤੇ ਪੰਜਾਬ